ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਦਾ ਬਲੌਗ ਕਰਨ ਲੱਗੇ ਸ਼ੁਰੂ। ਅੱਜ ਤੁਹਾਨੂੰ ਦਿਖਾਵਾਂਗੇ ਵਿਸਾਖੀ ਨਿਊਜ਼ੀਲੈਂਡ ਦੀ।
ਵੈਸੇ
ਪਹਿਲੀ ਵਾਰ ਆਪਾਂ ਵਿਸਾਖੀ ਮਨਾਉਣ ਲੱਗੇ ਇੱਥੇ। ਜਦੋਂ ਪਿਛਲੀ ਵਾਰੀ ਆਏ ਸੀਗੇ, ਤਕਰੀਬਨ ਇੱਕ ਸਾਲ ਹੋ ਗਿਆ ਮੈਨੂੰ ਆਏ ਨੂੰ, ਮਾਰਚ 'ਚ ਆਇਆ ਸੀਗਾ ਮੈਂ ਪਿਛਲੀ ਵਾਰ। ਸੋ ਪਿਛਲੀ ਵਾਰ ਸੀਗੇ ਅਸੀਂ ਟਰੰਗੇ ਟਰੰਗੇ ਸਾਨੂੰ ਹਲੇ ਇੰਨਾ ਸਿਸਟਮ ਵੀ ਨਹੀਂ ਤਾਂ ਪਤਾ, ਤੇ ਆਉਂਦੇ ਹੀ ਅਸੀਂ ਕੰਮਾਂ ਕਾਰਾਂ 'ਚ ਉਲਝੇ ਹੋਏ ਸੀਗੇ।
I think Vaisakhi ਕੱਲ ਸੀ।
ਵਿਸਾਖੀ ਉਰੇ ਸੰਡੇ ਨੂੰ ਮਨਾਉਂਦੇ ਆ ਜ਼ਿਆਦਾ।
ਹਾਂ, ਪਰ ਗੁਰਦੁਆਰੇ 'ਚ।
ਸੋ ਵਿਸਾਖੀ ਅੱਜ ਚੌਦਾਂ ਤਰੀਕ ਹੋ ਗਈ, ਤੇਰਾਂ ਚੌਦਾਂ ਦੀ ਉਹ ਵਿਸਾਖੀ ਹੁੰਦੀ ਆ।
ਹਮ
ਸੋ ਅੱਜ ਆਪਾਂ ਚੱਲੇ ਹੁਣ ਗੁਰਦੁਆਰਾ ਸਾਹਿਬ, ਵਿਸਾਖੀ ਦਿਖਾਉਂਦੇ ਆ।
ਕਾਫੀ ਟਾਈਮ ਬਾਅਦ ਫੇਰ ਸੂਟ।
ਸੂਟਾਂ 'ਚ ਮਸਾਂ ਫਿੱਟ ਆਉਂਦੇ ਆ ਬੰਦੇ ਸਾਡੇ। ਸੋ ਆਓ ਚੱਲੀਏ, ਤੁਹਾਨੂੰ ਦਿਖਾਉਂਦੇ ਆ ਅੱਜ ਦੀ ਵਿਸਾਖੀ ਨਿਊਜ਼ੀਲੈਂਡ ਦੀ। ਰੈਡੀ ਹੋ ਕੇ ਪੱਗਾਂ ਬੰਨ੍ਹ ਕੇ ਤਾਂ ਐਂ ਲੱਗਦਾ ਜਿਵੇਂ ਵਿਆਹ ਤੇ ਜਾਣਾ ਹੁੰਦਾ, ਮਸਾਂ ਮਸਾਂ ਪੱਗਾਂ ਬੰਨ੍ਹਦੇ ਆ ਇੱਥੇ। ਧੁੱਪ ਹੋ ਗਈ ਥੋੜੀ ਜਿਹੀ ਕੈੜੀ, ਅੱਖਾਂ 'ਚ ਚੁੱਭਦੀ ਆ। ਰਾਤ ਦੀ ਆਪਾਂ ਨੇ ਕੰਮ ਦੀ ਸ਼ਿਫਟ ਲਾਈ ਹੋਈ ਆ ਤੇ ਅੱਖਾਂ ਥੋੜ੍ਹੀਆਂ ਜਿਹੀਆਂ ਕੈੜੀਆਂ ਜਿਹੀਆਂ ਲੱਗਦੀਆਂ। ਸੋ ਧੁੱਪ ਕੈੜੀ ਹੋ ਗਈ ਤੇ ਆਪਾਂ ਹੁਣ ਆਲਮੋਸਟ ਪਹੁੰਚ ਚੱਲੇ ਗੁਰਦੁਆਰਾ ਸਾਹਿਬ ਟਾਕਾਨੀਨੀ, ਤੇ ਉਸ ਤੋਂ ਬਾਅਦ ਸ਼ਾਇਦ ਆਪਾਂ ਮਨਰੇਵੇ ਵੀ ਜਾਈਏ, ਦੇਖਦੇ ਆਂ। ਉੱਥੇ ਮੁੰਡਿਆਂ ਨੇ ਰਲ ਮਿਲ ਕੇ ਪ੍ਰੋਗਰਾਮ ਕਰਾਇਆ ਹੋਇਆ। ਸੋ ਆਜੋ ਮਿਲਾਉਂਦੇ ਆ, ਅੱਗੇ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ। ਬੱਦਲਬਾਈ ਬਹੁਤ ਸੋਹਣੀ ਹੋਈ ਵੀ ਆ। ਆਲਮੋਸਟ ਪਹੁੰਚ ਗਏ ਗੁਰਦੁਆਰਾ ਟਾਕਾਨੀਨੀ। ਸੋ ਭੀੜ ਪੂਰੀ ਹੈ ਇੱਥੇ ਅੱਜ, ਕਾਫੀ ਭੀੜ ਆ ਨਾ।
ਕਾਫੀ ਜ਼ਿਆਦਾ ਰਸ਼ ਹੈ।
Let's see. ਚਲੋ ਜੀ।
ਉਹੀ।
ਸੋ ਲੋਕੀ ਪੂਰੇ ਤਿਆਰ ਬਿਆਰ ਹੋ ਕੇ ਆਉਂਦੇ ਆ ਉਰੇ ਨੂੰ। ਉਰੇ ਪਾਰਕਿੰਗ ਮਿਲਣੀ ਬਹੁਤ ਔਖੀ ਹੈ। ਸੋ ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਜੀ। ਪੂਰੀ ਰੌਣਕ ਮੇਲਾ ਲੱਗਿਆ ਹੋਇਆ ਇੱਧਰ ਅੱਜ ਵਿਸਾਖੀ ਦਾ। ਕੱਲ ਵੀ ਲੱਗਿਆ ਹੋਇਆ ਸੀਗਾ, ਇੱਧਰ ਸਟਾਲਾਂ ਵੀ ਲੱਗੀਆਂ ਹੋਈਆਂ ਸ਼ਾਇਦ। ਨਾਪਰੀ ਨੂੰ ਉਰੇ ਆ ਕੇ ਜ਼ਿਆਦਾ ਵਧੀਆ ਲੱਗਦਾ, ਤਾਂ ਕਰਕੇ ਫਿਰ ਅਸੀਂ ਇੱਥੇ ਹੀ ਆ ਜਾਂਦੇ ਹਾਂ। ਵੈਸੇ ਤਾਂ ਗੁਰਦੁਆਰਾ ਸਾਹਿਬ ਸਾਡੇ ਨੇੜੇ ਵੀ ਹੈਗਾ। ਇੱਧਰ ਦੇਖੋ ਆਪਣੇ ਬਜ਼ੁਰਗ ਬਹੁਤ ਸਾਰੇ ਬੈਠੇ ਆ, ਧੁੱਪ ਸੇਕਦੇ ਆ। ਤੇ ਇੱਧਰ ਆ ਫੋਟੋਆਂ ਲੱਗੀਆਂ ਹੋਈਆਂ ਹਰਮ ਹਰਿਮੰਦਰ ਸਾਹਿਬ ਦੀਆਂ। ਲਓ ਜੀ, ਬੰਦਾ ਸਾਡਾ ਗਰਮ ਹੋਇਆ ਵਾ ਪੂਰਾ। ਤੇ <laughs> ਆਪਾਂ ਹੁਣ ਟਾਕਾਨੀਨੀ ਗੁਰਦੁਆਰਾ ਸਾਹਿਬ ਤੋਂ ਨਿਕਲ ਗਏ ਬਾਹਰ ਤੇ ਆਪਾਂ ਚੱਲੇ ਮਨਰੇਵੇ।
ਮੈਂ ਤਾਂ ਕੋਈ ਨਹੀਂ ਹੈਗੀ।
ਉਧਰ ਸੰਦੀਪ ਉਹਨਾਂ ਨੇ ਪਾਠ ਕਰਾਇਆ ਹੋਇਆ। ਬਾਅਦ ਚ ਤੁਹਾਨੂੰ ਦਿਖਾਉਂਦੇ ਆਪਾਂ ਕਿੱਥੇ ਕਿੱਥੇ ਜਾਂਦੇ ਹਾਂ, ਸ਼ਾਇਦ ਸੰਦੀਪ ਉਹਨਾਂ ਦੇ ਘਰਾਂ ਵੀ ਜਾਈਏ ਬਾਅਦ ਚ। ਸੋ ਆਜੋ ਕਰਦੇ ਹਾਂ ਬਲੌਗ ਇੰਜੋਏ, ਨਾਲੇ ਅਸੀਂ ਕਰਦੇ ਹਾਂ ਵਿਸਾਖੀ ਇੰਜੋਏ। ਆਹ ਹੈਗਾ ਮਨਰੇਵਾ ਜੀ। ਮਨਰੇਵਾ ਪੂਰਾ ਤੁਹਾਨੂੰ ਪਿੱਛੇ ਮੈਂ ਦਿਖਾਉਣਾ ਭੁੱਲ ਗਿਆ ਮਾਰਕੀਟ 'ਚ। ਇਹ ਵੀ ਪੰਜਾਬੀਆਂ ਦਾ ਗੜ੍ਹ ਹੈ ਪੂਰਾ। ਆ ਵੀ ਗੁਰਦੁਆਰਾ ਬਹੁਤ ਸੋਹਣਾ ਬਣਾਇਆ ਹੋਇਆ ਮਨਰੇਵੇ ਵਾਲਾ।
ਆਲਰੇਡੀ।
ਸੋ ਆ ਜਾਓ, ਇੱਥੇ ਵੀ ਕਰਦੇ ਹਾਂ ਦਰਸ਼ਨ, ਨਾਲੇ ਮਿਲਦੇ ਆ ਆਪਣੇ ਬੰਦਿਆਂ ਨੂੰ। ਮਾਹੌਲ ਪੂਰਾ ਪੰਜਾਬ ਵਾਲਾ ਲੱਗਦਾ ਉਰੇ ਗੁਰਦੁਆਰਾ ਸਾਹਿਬ 'ਚ। ਦੇਖੋ ਉੱਧਰ ਪੂਰੀ ਭੀੜ ਸੀਗੀ, ਟਾਕਾ ਨਹੀਂ ਬਹੁਤ ਜ਼ਿਆਦਾ। ਇਹ ਗੁਰਦੁਆਰਾ ਸਾਹਿਬ 'ਚ ਅਸੀਂ ਪਹਿਲੀ ਵਾਰ ਆਏ ਆ, ਥੋੜਾ ਜਿਹਾ ਲੇਟ ਹੋ ਗਏ ਪਰ ਅਸੀਂ ਇੱਧਰ ਕਿਉਂਕਿ ਟਾਕਾ ਨਹੀਂ ਚਲੇ ਗਏ ਸੀਗੇ। ਸੋ ਲੰਗਰ ਹਾਲ ਉਰੇ ਵੀ ਬਹੁਤ ਵਧੀਆ ਬਣਾਇਆ ਹੋਇਆ। ਆਪਾਂ ਵਿਸਾਖੀ ਤਕਰੀਬਨ ਮਨਾ ਲਈ ਹੈ ਸਾਰੀ ਤੇ ਗੁਰਦੁਆਰਾ ਸਾਹਿਬ 'ਚ ਸੇਵਾ ਕਰਕੇ ਵਧੀਆ ਲੱਗਿਆ, ਆਪਣੇ ਪੰਜਾਬ ਦੇ ਪਿੰਡ ਵਾਲੀ ਫੀਲਿੰਗ ਆਈ। ਸੋ ਹੁਣ ਆਪਾਂ ਇੱਕ ਫੋਟੋ ਖਿੱਚਦੇ ਹਾਂ, ਉਸ ਤੋਂ ਬਾਅਦ ਅੱਗੇ ਚੱਲਦੇ ਹਾਂ। ਸੋ ਲਓ ਜੀ, ਗੁਰਦੁਆਰਾ ਸਾਹਿਬ ਜਾ ਕੇ ਬਹੁਤ ਵਧੀਆ ਲੱਗਿਆ, ਬਹੁਤ ਦੇਰ ਬਾਅਦ ਆਏ ਸੀਗੇ ਅੱਜ।
ਇੱਥੇ ਦਾ ਫਸਟ ਟਾਈਮ ਤਾਂ।
ਤੇ ਇੱਥੇ ਤਾਂ ਹੈਗਾ ਹੀ ਸਾਡਾ ਫਸਟ ਟਾਈਮ ਸੀਗਾ ਮਨਰੇਵੇ। ਸੰਦੀਪ ਉਹਨਾਂ ਦੇ ਨੇੜੇ ਲੱਗਦਾ, ਜਿੱਥੇ ਮੁੰਡਿਆਂ ਨੇ ਰਲ ਕੇ ਪਾਠ ਕਰਾਇਆ ਹੋਇਆ ਸੀਗਾ ਵਿਸਾਖੀ ਦਾ। ਸੋ ਵਧੀਆ ਲੱਗਿਆ, ਪ੍ਰਸ਼ਾਦਾ ਵੀ ਬਹੁਤ ਸੋਹਣਾ ਬਣਾਇਆ ਹੋਇਆ ਸੀਗਾ ਇੱਥੇ। ਸੋ ਬਾਕੀ ਹੁਣ ਚੱਲਦੇ ਆਪਾਂ ਸੰਦੀਪ ਦੇ ਘਰੇ, ਤੁਹਾਨੂੰ ਦਿਖਾਉਂਦੇ ਆ। ਸਾਡੇ ਪਿੰਡ ਵਾਲੇ ਮੁੰਡਿਆਂ ਨੇ ਇੱਥੇ ਮਕਾਨ ਬਣਾ ਲਏ ਮੁੰਡਿਆਂ ਨੇ ਸਾਰਿਆਂ ਨੇ, ਸਾਡਾ ਵੀ ਨੰਬਰ ਆਊਗਾ ਹੌਲੀ ਹੌਲੀ, ਹਨਾ ਜੀ। ਚਲੋ ਹੁਣ ਤੁਹਾਨੂੰ ਦਿਖਾਉਂਦੇ ਆ ਸੰਦੀਪ ਦਾ। ਲਓ ਵੀ ਹੁਣ ਆ ਗਏ ਆਪਾਂ ਸੰਦੀਪ ਨਾਲ ਦੇ ਘਰੇ। ਇਹ ਹੈਗਾ ਸੰਦੀਪ ਮੁੰਡਾ ਸਾਡੇ ਪਿੰਡ ਦਾ। ਆਹ ਗੱਡੀ ਖੜੀ ਹੈ ਵਿਚਾਰੀ, ਅਸੀਂ ਸਾਰੇ ਜਣੇ ਉੱਭਰ ਚਲਾਉਂਦੇ ਹੁੰਦੇ ਰਾਤ ਨੂੰ। ਤੇ ਆਹ ਹੈਗਾ ਸੰਦੀਪ ਦਾ ਘਰੇ, ਘਰ ਘਰੇ ਨਹੀਂ ਘਰ ਮਤਲਬ। ਆਹ ਦੇਖੋ ਧਨੋਆ ਨਿਵਾਸ ਲਿਖਿਆ ਹੋਇਆ ਮੁੰਡੇ ਨੇ। ਹੁਣ ਆਪਾਂ ਆਂਟੀ ਨਾਲ ਗੱਲਾਂ ਬਾਤਾਂ ਮਾਰ ਕੇ ਫਿਰ ਆਪਾਂ ਚੱਲਾਂਗੇ ਆਪਣੇ ਘਰ ਨੂੰ। ਹਾਂਜੀ ਠੀਕ ਹੈ ਜੀ। ਜੇ ਜੇ ਲੰਗਰ ਗੁਰਦੁਆਰੇ ਦਾ ਤਾਂ ਢਿੱਡ ਤਾਂ ਆਪਣਾ ਤਾਂ ਘੱਟ ਖਾ ਲੈਂਦੀ। ਸੋ ਚਲੋ ਚੱਲਦੇ ਆ ਜੀ। ਅੱਜ ਤਾਂ ਆ ਜਾ, ਤੇਰੀ ਵੀਡੀਓ ਬਣਾ ਲਈਏ, ਸਾਡੇ ਬਾਈ ਬਲੌਗ ਦੇਖਦੀ ਹੈ ਕੁੜੀ।
ਹਜੇ ਕਿਹੜਾ ਹੁਣ ਦਿਨ ਮੜੀ ਆਕੜ ਦੇ।
ਹਮ
ਰਹਿਮਤ।
ਟੀਵੀ ਲਾ ਦੇ ਯਾਰ ਮੜੇ।
ਹਲੇ ਨੀਂਦ ਚ ਹੈ।
ਟੀਵੀ ਲਾ ਦਾਂਗੇ ਫਿਰ ਦੇਖਤੇ ਨੱਚੂਗੀ। ਆਹ ਤੇ
ਬਣਾ ਲਈ।
ਕਿਹੜਾ Song ਲਾਉਣਾ ਹੈ ਰਹਿਮਤ?
ਆਪ ਗੰਗਨਮ ਸਟਾਈਲ ਕੁਛ ਐਵੇਂ ਦਾ।
ਕਾਲੀ ਐਨਕ ਨਾ ਲਾਇਆ ਕਰ। ਹਾਂ
ਹਾਂ,
ਨੋ।
ਚੱਲ।
ਕਿਹੜਾ
ਕਿਆ ਉਹ ਦੂਆ ਹੱਸ ਕੇ ਜੀਵਾਂਗੇ।
ਨਾ ਨਾ ਦੂਆ ਹੀ ਲਾ ਦੇ ਗਾਣੇ।
Song ਸੁਣਾਈ ਰਹਿਮਤ?
Song ਸੁਣਾ ਦੇ ਚੱਲ।
ਰਹਿਮਤ, ਸਾਰਿਆਂ ਗਮਾਂ ਨੂੰ ਹੁਣ ਕਿਵੇਂ ਭੁੱਲ ਕੇ ਜੀਵਾਂਗੇ, ਦੇਖੀ ਦੇ।
ਆ ਗਾਣਾ ਆ ਦੇਖੂਗੇ।
ਹਾਂ, ਉਹ ਕਰੋ ਤਾਂ।
ਦੇਖਣੀ ਆ।
ਓਏ ਨੱਚਣੇ ਚਲੋ ਕੈਂਚੀ।
ਚਲੋ, ਏ ਵਨ ਟੂ
ਵਾਓ।
ਮਾਰ ਤਾਂ ਕਰ।
ਥ੍ਰੀ।
ਸ਼ਾਵਰ ਦੇ ਵਿੱਚ ਪੂਰੀ ਘੈਂਟ ਰੇਨਬੋ ਬਣੀ ਐਨ, ਪੂਰੀ ਥੱਲੇ ਤੱਕ ਦਿਖਦੀ ਹੈ, ਪਹਾੜ ਤੱਕ ਹਨਾ, ਪੂਰੀ ਡਾਰਕ ਐਨ।
ਨਾਲੇ ਇਹ ਵੀ ਡਾਰਕ ਆ ਪੂਰੀ।
ਉਹ ਦੇਖਿਆ ਸੀਗਾ ਜਿੱਦਾਂ ਅਮਰੀਕਾ 'ਚ ਉਹ ਲੱਗਿਆ ਹੋਇਆ ਸੀਗਾ ਚੰਨ ਗ੍ਰਹਿਣ, ਹਾਂ ਦਾ ਸੌਰੀ ਸੂਰਜ ਗ੍ਰਹਿਣ, ਪੂਰਾ ਪੂਰਾ ਸਰਕਲ ਬਣਦਾ ਐਨ, ਜ਼ਬਰਦਸਤ, ਬਹੁਤ ਘੈਂਟ ਲੱਗ ਰਹੀ ਹੈ।
ਰੇਨਬੋ ਦੇ ਕੋਲ ਚੱਲੀ,
ਜਦ ਨੂੰ ਕੋਲ ਜਾਊਂਗਾ ਪੁੱਤ, ਉਹਨੇ ਹੋਰ ਦੂਰ ਹੋਈ ਜਾਣਾ।
ਕਾਲਜ ਟ੍ਰੇਨ
ਲੇਕਿਨ ਗਰਾਊਂਡ ਦੇ ਉੱਪਰ
ਉਹ ਤਾਂ ਆਪਣੇ ਘਰ ਕੋਲੇ ਲੱਗ
ਐਨ ਪਤਾ ਲੱਗਦਾ ਥੱਲੇ ਤੱਕ ਹਨਾ।
ਕੇ ਬਣਾ ਲਈ ਉੱਥੇ ਕਰਨਗੇ।
ਨਹੀਂ, ਬਹੁਤ ਘੈਂਟ ਬਣ ਰਹੀ ਹੈ।
ਆਹ ਉੱਥੇ ਜਾਣਾ ਹੈ। ਆਹ ਤੇ ਮੂਹਰੇ ਆ ਰਹੀ ਹੈ ਆਪਣੇ ਘਰ ਦੇ ਮੂਹਰੇ।
ਹਾਂ,
ਹਾਂ, what is this? ਜਾਂ ਫੜ ਕੇ ਆ ਰਹੀ ਉਹਨਾਂ ਨੂੰ, ਕੋਈ ਨਹੀਂ, ਇੱਥੇ ਲਾ ਲਓ।
ਅਮਨਦੀਪ ਭੈਣ ਸਾਡੀ ਪਿੰਡ ਤੋਂ। ਅੱਜ ਆਪਾਂ ਦੇਖਣਾ ਇਹਨਾਂ ਦਾ ਘਰ ਨਵਾਂ। ਆ ਪ੍ਰਾਹੁਣਾ ਸਾਹਿਬ ਨੂੰ ਅਸੀਂ ਪਹਿਲਾਂ ਮਿਲੇ ਸੀਗੇ, ਅੱਗੇ ਤੁਹਾਡੀ ਇਹਦੀ ਇੰਟਰੋਡਕਸ਼ਨ ਕਰਾਵਾਂਗੇ। ਚਲੋ ਜੀ, ਬਾਹਰ ਆ ਕੇ ਦੇਖਦੇ ਆਂ। ਸਵਾਗਤ ਕਰਤਾ ਆ, ਦੇਖ ਲਓ, ਸਵਾਗਤ ਕਰਤਾ ਤੁਹਾਡੇ, ਹਾਰ ਪਾਤੇ ਨਵੇਂ। ਬਹੁਤ ਸੋਹਣੀ ਬਣੀ ਵੀ ਆ ਨਾ, ਜ਼ਬਰਦਸਤ ਬਣੀ ਐ। ਲਓ ਜੀ, ਤੁਹਾਨੂੰ ਮੁਬਾਰਕਾਂ ਜੀ ਪਹਿਲਾਂ ਬਹੁਤ ਬਹੁਤ,
ਕੋਈ ਨਹੀਂ, ਵਧਾਈ, thank you.
Thank you.
ਸੱਤ ਰੰਗ ਆ ਪੂਰੇ, ਇੱਧਰ ਛੋਟੀ ਵੀ ਬਣੀ ਵੀ ਇੱਕ।
ਲਓ ਜੀ, ਪੂਰੀ ਇਨਸਪੈਕਸ਼ਨ ਕਰਕੇ ਅੰਦਰੋਂ ਕਾਫੀ ਬਹੁਤ ਸੋਹਣਾ ਬਣਾਇਆ ਹੋਇਆ। ਹਲੇ ਅੰਡਰ ਕੰਸਟਰਕਸ਼ਨ ਹੈ, ਨਿਬੇੜਨਾ ਕੰਮ ਇਹਨਾਂ ਨੇ ਕਾਫੀ ਸਾਰਾ ਪਿਆ ਹਲੇ, ਪਰ ਬਹੁਤ ਘੈਂਟ ਲੱਗ ਰਿਹਾ, ਖੁੱਲਾ ਡੁੱਲਾ ਜਮਾ। ਵਿਊ ਵੀ ਬਹੁਤ ਸੋਹਣਾ ਇੱਥੇ,
ਕਿਹੜੇ ਬੰਦੇ ਤੁਸੀਂ? ਅੰਮ੍ਰਿਤਸਰੀ ਦਾ ਵੀ ਬਥੇਰੇ ਪੈਸੇ ਵਾਲੇ ਹੁੰਦੇ।
ਗਰਾਜ ਵੀ ਬਹੁਤ ਖੁੱਲਾ।
ਇੱਕ ਇਹਦੀ ਆਹ ਮੌਜ ਆ। ਆ ਕਿਵੇਂ ਖੁੱਲਦਾ, ਖੋਲੀ?
ਤੇਰੇ ਮੈਨੂੰ ਬੁਲਾ ਲੈ ਕਰਕੇ ਖੋਲਣਾ ਹੁਣ।
ਆਪਾਂ ਸੰਦੀਪ ਨਾਲ ਦੇ ਘਰ ਤੋਂ ਆ ਗਏ ਸੀਗੇ ਤੇ ਹੁਣ ਆਪਾਂ ਐ ਕਰਨ ਗਰੋਸਰੀ, ਤੇ ਗਰੋਸਰੀ ਲੈ ਕੇ ਚੱਲਦੇ ਆਂ ਘਰ ਨੂੰ। ਫਾਈਨਲੀ ਸ਼ਾਪਿੰਗ ਕਰਕੇ ਤੇ ਆਪਾਂ ਵਿਸਾਖੀ ਮਨਾ ਕੇ ਤੇ ਸਾਰਾ ਦਿਨ ਅੱਜ ਅਸੀਂ ਘੁੰਮਣੇ ਤੇ ਲਾਤਾ, ਤੇ ਹੁਣ ਆ ਗਏ ਆਪਾਂ ਘਰੇ। ਸੋ ਓਕੇ ਜੀ, ਇੱਥੇ ਹੀ ਕਰਦੇ ਆਂ ਬਲੌਗ ਐਂਡ। ਓਕੇ ਜੀ, ਬਾਏ ਬਾਏ, ਗੁੱਡ ਨਾਈਟ।